ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਦਾਸ ਬਾਬਾ ਸੁਖਦੇਵ ਸਿੰਘ ਮੁੱਖ ਸੇਵਾਦਾਰ ਗੁਰਦੁਆਰਾ ਸੁਧਾਨਾ ਸਾਹਿਬ ਪਾਤਸ਼ਾਹੀ ਪਹਿਲੀ ਪਿੰਡ ਖੁਰਾਣਾ ਪਟਿਆਲਾ ਰੋਡ ਸੰਗਰੂਰ ਸੋ ਸਾਧ ਸੰਗਤ ਇਸ ਸਥਾਨ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਮubaruk ਚਰਨ ਪਾਏ ਔਰ ਇਸ ਸਥਾਨ ਤੇ ਜੇ ਆਪਾ ਪੜਦੇ ਆ ਵੀ ਨਾਰੀ ਤੇ ਜੋ પુરੁਖ ਰਵੈ ਪ੍ਰੁਖਣ ਤੇ ਜੋ ਨਾਰੀ ਇਸ ਸਥਾਨ ਤੇ ਰਾਜਾ ਜਿਹੜਾ ਹੋਟਲਾ ਸੀ ਉਹ ਰਾਜੇ ਹੋਟਲੇ ਦੇ ਮਹਿਲਾਂ ਵਿੱਚ ਭੂਮੀਆਂ ਚੋਰ ਚੋਰੀ ਕਰਨ ਵਾਸਤੇ ਆਇਆ ਸੀ ਤੇ ਮਹਾਰਾਜ ਜੀ ਗੁਰੂ ਨਾਨਕ ਸਾਹਿਬ ਮਾਰ ਨੇ ਤਿੰਨ ਵਚਨ ਕੀਤੇ ਸੀ ਵੀ ਤੂੰ ਇੱਕ ਸੱਚ ਬੋਲਣਾ ਦੂਜਾ ਨੂਨ ਖਾ ਕੇ ਆਰਾਮ ਨਹੀਂ ਕਰਨਾ ਤੇ ਤੀਸਰਾ ਗਰੀ ਮਾਰ ਨਹੀਂ ਹੋਣ ਦੇਣੀ ਤਾਂ ਉਹ ਤਿੰਨੇ ਬਚਨਾਂ ਤੇ ਉਹਨੇ ਪੈਰ ਦਿੱਤਾ ਤਾਂ ਉਸ ਵਕਤ ਉਹ ਤਿੰਨੇ ਬਚਨ ਉਹਨੇ ਮੰਨੇ ਪਰ ਉਹਨੇ ਇੱਕ ਮੰਨ ਦੇ ਵਿੱਚ ਫੁਰਨਾ ਕਰ ਲਿਆ ਵੀ ਤਿੰਨੇ ਬਚਨ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਮੰਨਣੇ ਨੇ ਤੇ ਹੁਣ ਚੋਰੀ ਵੀ ਇੱਕ ਲਾਸਟ ਕਰਨੀ ਆ ਤਾਂ ਉਸਨੇ ਉਹ ਆਪਣੇ ਫੁਰਨੇ ਨੂੰ ਪੂਰਾ ਕਰਨ ਵਾਸਤੇ ਰਾਜੇ ਹੋਟਲੇ ਦੇ ਮਹਿਰੇ ਵਿੱਚ ਚੋਰੀ ਕਰਨ ਵਾਸਤੇ ਆਇਆ ਤਾਂ ਮਹਿਲਾਂ ਦੇ ਅੱਗੇ ਪਹਿਰੇਦਾਰ ਖੜੇ ਆ ਉਹਨਾਂ ਨੇ ਪੁੱਛਿਆ ਵੀ ਭਾਈ ਤੂੰ ਕੌਣ ਹੈ ਕਿਹਨੂੰ ਮਿਲਣਾ ਹੈ ਤਜਿਹੜਾ ਭੂਮੀਆਂ ਚੋਰ ਸੀ ਰਾਜੇ ਮਹਾਰਾਜਾਂ ਦੀ ਪਸ਼ਾਕ ਪਾਈ ਸੀ ਸਾਰੇ ਜਿਹੜਾ ਲਾਮ ਲਸ਼ਕਰ ਨਾਲ ਸੀ ਉਸ ਤਰ੍ਹਾਂ ਦਾ ਪਹਿਰਾਵਾ ਸੀ ਸਾਰਾ ਉਹਨਾਂ ਦੇ ਤਾਂ ਉਹਨੇ ਫਿਰ ਗੁਰੂ ਨਾਨਕ ਮਹਾਰਾਜ ਦਾ ਵਚਨ ਸੀ ਜਿਹੜਾ ਚੇਤੇ ਆ ਗਿਆ ਵੀ ਮਹਾਰਾਜ ਨੇ ਕਿਹਾ ਸੱਚ ਬੋਲਣਾ ਤਾਂ ਉਹਨੇ ਕਿਹਾ ਵੀ ਮੈਂ ਤਾਂ ਚੋਰ ਆ ਚੋਰੀ ਕਰਨ ਵਾਸਤੇ ਆਇਆ ਤਾਂ ਜਿਹੜਾ ਹੁਣ ਉਹ ਪਹਿਰੇਦਾਰ ਸੀ ਉਹ ਸੁਣ ਕੇ ਬੜਾ ਹੈਰਾਨ ਹੋਇਆ ਵੀ ਜਿਹੜਾ ਪਹਿਰਾਵਾ ਇਹ ਰਾਜੇ ਮਹਾਰਾਜਾਂ ਵਾਲਾ ਵੀ ਹੋ ਸਕਦਾ ਕਿਤੇ ਕੋਈ ਰਾਜੇ ਦਾ ਰਿਸ਼ਤੇਦਾਰ ਨਾ ਹੋਵੇ ਤੇ ਜੇ ਆਪਾਂ ਸਖਤਾਈ ਕਰੇ ਇਥੋਂ ਵਾਪਸ ਮੋੜਿਆ ਤਾਂ ਸਵੇਰ ਨੂੰ ਆਪਣੀ ਸ਼ਿਕਾਇਤ ਹੋਈ ਕਿ ਤੇ ਨੌਕਰੀ ਤੋਂ ਵੇਲਾ ਨਾ ਕਰਦੇ ਰਾਜਾ ਤਾਂ ਉਹ ਰਾਜਾ ਰਿਸ਼ਤੇਦਾਰ ਜਾਣ ਕੇ ਉਹਨਾਂ ਨੇ ਭੂਮੀ ਚੋਰ ਨੂੰ ਮਹਿਲਾਂ ਦੇ ਵਿੱਚ ਪ੍ਰਵੇਸ਼ ਕਰਾਇਆ ਤਾਂ ਉੱਥੇ ਉਹਨਾਂ ਜਿੰਨਾ ਕੀਮਤੀ ਸਮਾਨ ਸੀ ਸਾਰਾ ਇਕੱਤਰ ਕੀਤਾ ਸੋਨਾ ਮੋਹਰਾ ਤਾਂ ਇੱਕ ਸੋਨੇ ਦੀ ਡੱਬੀ ਉਹਨਾਂ ਦੇ ਹੱਥ ਲੱਗੀ ਤਾਂ ਜਦੋਂ ਡੱਬੀ ਖੋਲ ਕੇ ਉਹਨਾਂ ਨੇ ਉਹਨੂੰ ਦੇਖਿਆ ਵਿੱਚ ਕੀ ਹੈ ਵਸਤੂ ਦੇ ਉਂਗਲਾਂ ਜੀਭ ਤੇ ਲਾਇਆ ਤਾਂ ਉਹਨੂੰ ਨੂਨ ਦਾ ਸਵਾਦ ਆ ਗਿਆ ਨੂਨ ਦਾ ਸਵਾਦ ਆਇਆ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੂਸਰਾ ਬਚਨ ਭੂਮੀ ਚੋਰ ਨੂੰ ਕੀਤਾ ਸੀ ਕਿ ਤੂੰ ਨੂਣੀ ਨੂਨ ਖਾ ਕੇ ਰਾਮ ਨਹੀਂ ਕਰਨਾ ਤਾਂ ਜਿੰਨਾ ਉਹ ਕੀਮਤੀ ਸਮਾਨ ਸੀ ਪੰਡ ਬਣੀ ਮਨਾਈਓ ਛੱਡ ਕੇ ਉਹ ਤੋਂ ਖਾਲੀ ਹੱਥ ਵਾਪਸ ਆ ਗਿਆ ਵਾਪਸ ਆਇਆ ਸਵੇਰ ਨੂੰ ਰਾਜੇ ਦੇ ਮਹਿਲਾਂ ਵਿੱਚ ਇਹ ਗੱਲ ਫੈਲ ਗਈ ਵੀ ਰਾਤ ਚੋਰੀ ਹੋ ਗਈ ਹੈ ਤਾਂ ਉਹ ਚੋਰੀ ਦੀ ਪੜਤਾਲ ਕਰਾਉਣ ਬਾਅਦ ਤੇ ਰਾਜੇ ਨੇ ਆਪਣੇ ਵੀਰਾਂ ਦੀ ਡਿਊਟੀ ਲਾਈ ਉਹਨਾਂ ਨੇ ਚੋਰ ਦੀ ਭਾਲ ਕੀਤੀ ਪਰ ਚੋਰ ਨਾ ਲੱਭਿਆ ਤਾਂ ਅਖੀਰ ਨੂੰ ਉਹਨਾਂ ਨੇ ਆ ਕੇ ਕਿਹਾ ਵੀ ਚੋਰ ਤਾਂ ਕੋਈ ਲੱਭ ਨਹੀਂ ਰਿਹਾ ਤਾਂ ਰਾਜੇ ਨੇ ਫੇਰ ਹੋਰ ਸਖਤੀ ਕਰ ਦਿੱਤੀ ਵੀ ਜਿੰਨੇ ਕੋਈ ਵਿਚਾਰੇ ਗਰੀਬ ਗੁਰਬੇ ਸੀ ਉਹਨਾਂ ਨੂੰ ਨਾਜਾਇਜ਼ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਨਾਜਾਇਜ਼ ਮਾਰਕਟਾਈ ਹੋਣ ਲੱਗੀ ਤਾਂ ਭੁਮੀ ਚੋਰ ਨੇ ਸੋਚਿਆ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤਿੰਨ ਬਚਨ ਕੀਤੇ ਸੀ ਵੀ ਤੂੰ ਸੱਚ ਬੋਲਣਾ ਲੂਣ ਖਾ ਕੇ ਰਾਮ ਨਹੀਂ ਕਰਨਾ ਤੀਜਾ ਗਰੀਬ ਮਾਰ ਨਹੀਂ ਹੋਣ ਦੇਣੀ ਤੇ ਮੇਰੇ ਕਰਕੇ ਵਿਚਾਰੇ ਗਰੀਬ ਹੁਣ ਨਜਾਇਜ਼ ਇਹ ਕੁੱਤੇ ਜਾ ਰਹੇ ਨੇ ਤੇ ਕੀ ਬਣਾਵਾਂ ਮੈਂ ਜਾ ਕੇ ਰਾਜੇ ਦਰਬਾਰ ਦੇ ਵਿੱਚ ਪੇਸ਼ ਹੋ ਜਾ ਤਾਂ ਉਹ ਜਾ ਕੇ ਰਾਜੇ ਦਰਬਾਰ ਦੇ ਵਿੱਚ ਪੇਸ਼ ਹੋਇਆ ਹੱਥ ਜੋੜ ਕੇ ਨੇ ਕਿਹਾ ਵੀ ਰਾਜੇ ਵੀ ਜਿਹੜੀ ਚੋਰੀ ਹੈ ਮੈਂ ਕਰੀ ਹੈ ਤੇ ਜਿੰਨੀਆਂ ਗਰੀਬਾਂ ਦੀ ਮਾਰਕਟਾਈ ਹੋ ਰਹੀ ਹੈ ਵੀ ਇਹਨਾਂ ਨੂੰ ਛੱਡੋ ਤੇ ਜਿਹੜੀ ਇਹਦੀ ਬਣਦੀ ਸਜ਼ਾ ਉਹ ਮੈਨੂੰ ਦਿਓ ਤਾਂ ਉਹ ਰਾਜਾ ਬੜਾ ਸਿਆਣਾ ਸੀ ਧਰਮੀ ਬੰਦਾ ਸੀ ਉਹਨੇ ਸੋਚਿਆ ਵੀ ਚੋਰ ਤਾਂ ਕਦੇ ਇਸ ਤਰ੍ਹਾਂ ਮੰਨਦਾ ਨਹੀਂ ਹੁੰਦਾ ਆ ਕੇ ਕਹਿੰਦਾ ਨਹੀਂ ਹੁੰਦਾ ਵੀ ਚੋਰੀ ਮੈਂ ਕਰੀ ਹੈ ਤਾ ਉਹ ਨਬਰੇ ਪ੍ਰੇਮ ਨਾਲ ਕੋਲ ਬਿਠਾਇਆ ਕੋਲ ਬਿਠਾ ਕੇ ਪੁੱਛਿਆ ਵੀ ਤੂੰ ਇਹਨਾਂ ਕੀਮਤੀ ਸਮਾਨ ਇਕੱਠਾ ਕੀਤਾ ਪਰ ਤੂੰ ਲੈ ਕੇ ਨਹੀਂ ਗਿਆ ਤਾਂ ਉਹਨੇ ਕਿਹਾ ਵੀ ਮੈਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ ਸੀ ਤੇ ਉਹਨਾਂ ਨੇ ਮੈਨੂੰ ਤਿੰਨ ਬਚਨ ਕੀਤੇ ਸੀ ਵੀ ਤੂੰ ਸੱਚ ਬੋਲਣਾ ਨੂਨ ਖਾ ਕੇ ਆਰਾਮ ਨਹੀਂ ਕਰਨਾ ਤੀਜਾ ਗਰੀਬ ਮਾਰ ਨਹੀਂ ਹੋਣ ਦੇਣੀ ਤੇ ਇਸ ਕਰਕੇ ਮੈਂ ਤਾਂ ਉਹਨਾਂ ਦੇ ਤਿੰਨੇ ਬਚਨਾਂ ਤੇ ਪਰਹ ਦੁੱਤਾ ਤੇ ਅੱਗੇ ਹੁਣ ਤੇਰੀ ਮਰਜ਼ੀ ਆ ਵੀ ਜੋ ਮੈਨੂੰ ਸਜ਼ਾ ਦੇਵੇਂਗਾ ਮੈਂ ਭੁਗਤਣ ਵਾਸਤੇ ਤਿਆਰ ਆ ਤਾਂ ਉਹ ਸਾਧ ਸੰਗਤ ਵੀ ਰਾਜੇ ਦੇ ਕੋਈ ਸੰਤਾਨ ਨਹੀਂ ਸੀ ਤਾਂ ਉਹ ਰਾਜੇ ਨੇ ਸੋਚਿਆ ਵੀ ਐਡਾ ਹੈ ਗੁਰੂ ਦਾ ਸਿੱਖ ਪੱਕਾ ਜਿਹਨੇ ਗੁਰੂ ਨਾਨਕ ਸਾਹਿਬਾਰੇ ਤੇ ਬਚਨਾਂ ਤੇ ਪੜਾ ਦਿੱਤਾ ਹੈ ਤੇ ਕਿਉਂ ਨਾ ਵੀ ਮੈਂ ਇਹਦਾ ਸਿੱਖ ਬਣ ਜਾ ਤਾਂ ਉਹ ਰਾਜੇ ਨੇ ਕਿਹਾ ਭੂਮੀ ਚੋਰ ਨੂੰ ਵੀ ਤੂੰ ਆਪਣਾ ਮੈਨੂੰ ਸਿੱਖ ਬਣਾ ਲੈ ਤਾਂ ਉਹ ਭੂਮੀ ਚੋਰ ਨੇ ਕਿਹਾ ਵੀ ਸਿੱਖ ਦੀ ਪਦਵੀ ਤੱਕ ਤਾਂ ਜ ਮੈਂ ਵੀ ਨਹੀਂ ਪਹੁੰਚਿਆ ਪਰ ਤੂੰ ਗੁਰੂ ਨਾਨਕ ਸਾਹਿਬਾਰੇ ਜਯਦੇਵ ਧਰਮਸ਼ਾਲਾ ਬਣਾ ਲੰਗਰ ਪਾਣੀ ਚਲਾ ਤਰੀ ਸੇਵਾ ਤੋਂ ਖੁਸ਼ ਹੋ ਕੇ ਮਾਰੇ ਤੇਨ ਦਰਸ਼ਨ ਦੇਣਗੇ ਜਿਹੜੀ ਤੇਰੀ ਮੰਦੀ ਭਾਵਨਾ ਇੱਛਾ ਹੈ ਉਹ ਪੂਰੀ ਕਰਨਗੇ ਤਾਂ ਇਸੇ ਤਰ੍ਹਾਂ ਹੋਇਆ ਪੂਰਾ ਭੂਮੀਏ ਤੋਰ ਨੂੰ ਰਾਜੇ ਨੇ ਆਪਣਾ ਵਜ਼ੀਰ ਬਣਾ ਲਿਆ ਵਜ਼ੀਰ ਬਾ ਬਣਾ ਕੇ ਜਿੰਨਾ ਰਾਜ ਭਾਗ ਦਾ ਕਾਰਜ ਸੀ ਸਾਰਾ ਨੂੰ ਸਮਾਇਆ ਤੇ ਰਾਜਾ ਤੇ ਰਾਣੀ 사ਸੰਗਤ ਕਰਨ ਲੱਗੇ ਸੰਗਤ ਕਰਦਿਆਂ ਨੇ ਇੱਕ ਦਿਨ ਸੰਗਤ ਵਿੱਚ ਖੜੇ ਹੋ ਕੇ ਅਰਦਾਸ ਕੀਤੀ ਵੀ ਸੰਗਤ ਗੁਰੂ ਰੂਪ ਹੁੰਦੀ ਹੈ ਬਾਣੀ ਕਹਿੰਦੀ ਹੈ ਵੀ ਸੰਗਤ ਹਰ ਪ੍ਰਭ ਅਵਸਥਾ ਜੀ ਉਹ ਸੰਗਤ ਰਸਨਾ ਤੇ ਪਰਮੇਸ਼ਰ ਦਾ ਵਾਸਾ ਹੁੰਦਾ ਵੀ ਸੰਗਤ ਦੀ ਕੀਤੀ ਹੋਈ ਜਿਹੜੀ ਅਰਦਾਸ ਹੈ ਉਹ ਕਿਤੇ ਵਿਰਥੀ ਨਹੀਂ ਜਾਂਦੀ ਤਾਂ ਸੰਗਤ ਅਰਦਾਸ ਕਰੇ ਵੀ ਸਾਡਾ ਕੋਈ ਬਾਰੀ ਬਾਰਸ ਨਹੀਂ ਸਾਡੀ ਇੱਛਾ ਵੀ ਸਾਡੇ ਘਰ ਪੁੱਤਰ ਦੀ ਦਾਤ ਸਾਨੂੰ ਮਿਲੇ ਪੁੱਤਰ ਹੋਵੇ ਤਾਂ ਉਹ ਸੰਗਤ ਨੇ ਅਰਦਾਸ ਕੀਤੀ ਰਾਣੀ ਦੀ ਕੁੱਖ ਨੂੰ ਭਾਗ ਲੱਗੇ ਸਮਾਂ ਲੰਘਦਾ ਗਿਆ ਤਾਂ ਉਹ ਰਾਣੀ ਦੇ ਪੇਟੋਂ ਇੱਕ ਲੜਕੀ ਨੇ ਜਨਮ ਲਿਆ ਅਰਦਾਸ ਜਿਹੜੀ ਪੁੱਤਰ ਦੀ ਹੋਈ ਸੀ ਪਰ ਜਨਮ ਲੜਕੀ ਨੇ ਲਿਆ ਤਾਂ ਉਹਨੂੰ ਰਾਜੇ ਨੂੰ ਗੁਰੂ ਨਾਨਕ ਸਾਹਿਬ ਅਰਦਾਸ ਸੀ ਵਿਸ਼ਵਾਸ ਸੀ ਵੀ ਅਰਦਾਸ ਪੁੱਤਰ ਦੀ ਹੋਈ ਹੈ ਵੀ ਸਾਡੇ ਪੁੱਤਰੀ ਹੈ ਪਤਰ ਸਮ ਕੀ ਉਹਦੀ ਪਾਲਣਾ ਪੋਛਣਾ ਸ਼ੁਰੂ ਕੀਤੀ ਪੜ੍ਹਾਈ ਲਿਖਾਈ ਸ਼ਾਸਤ੍ਰ ਵਿਦਿਆ ਘੋੜ ਸਵਾਰੀ ਹੋਰ ਜੰਨੇ ਵੀ ਕੋਈ ਰਾਜਕਮਾਰਾਂ ਵਾਲੇ ਸ਼ੌਂਕ ਸੀ ਸਾਰੇ ਉਹਨੂੰ ਧਾਰਨ ਕਰਾਏ ਇੱਥੋਂ ਤੱਕ ਕਿ ਜਦੋਂ ਉਹ ਵਿਆਹਣ ਦੇ ਯੋਗ ਹੋ ਗਈ ਤਾਂ ਉਹ ਰਾਜੇ ਨੇ ਆਪਣੇ ਰਸਤੇਦਾਰਾਂ ਨੂੰ ਕਿਹਾ ਵੀ ਆਪਣਾ ਪੁੱਤਰ ਜਵਾਨ ਹੋ ਗਿਆ ਤੇ ਆਪਾਂ ਇਹਦਾ ਵਿਆਹ ਕਰਨਾ ਹੈ ਇਹਦੇ ਵਾਸਤੇ ਕੋਈ ਰਿਸ਼ਤਾ ਲੱਭੋ ਤਾਂ ਉਹ ਜਿਹੜੇ ਰਿਸ਼ਤੇਦਾਰ ਸੀ ਸਾਰੇ ਉਹਨੇ ਸੋਚਿਆ ਵੀ ਇਹ ਲੜਕੀ ਹੈ ਵੀ ਲੜਕੀ ਨੂੰ ਲੜਕੀ ਨਾ ਕਦੇ ਵਿਆਹਿਆ ਨਹੀਂ ਗਿਆ ਇਸ ਤਰ੍ਹਾਂ ਕਿਵੇਂ ਹੋ ਸਕਦਾ ਤਾਂ ਉਹ ਇਸ ਗੱਲ ਤੋਂ ਆਨਾ ਕਾਨੀ ਕਰਨ ਲੱਗੇ ਪਰ ਰਾਜੇ ਨੇ ਸੋਚਿਆ ਵੀ ਨਹੀਂ ਗੱਲ ਬਣਦੀ ਉਹਨੇ ਆਖਰ ਨੂੰ ਫਿਰ ਆਪਣੇ ਵਜ਼ੀਰਾਂ ਦੀ ਡਿਊਟੀ ਲਾਈ ਉਹਨਾਂ ਨੂੰ ਕਿਹਾ ਵੀ ਆਪਣਾ ਪੁੱਤਰ ਜਵਾਨ ਹੈ ਆਪਾਂ ਇਹਦਾ ਵਿਆਹ ਕਰਨਾ ਹੈ ਤੇ ਇਹਦੇ ਵਾਸਤੇ ਕੋਈ ਰਸਤਾ ਰਿਸ਼ਤਾ ਲੱਭੋ ਤਾਂ ਹੁਣ ਜਿਹੜੇ ਨੌਕਰ ਸੀ ਵਜ਼ੀ ਉਹਨਾਂ ਨੇ ਤਾਂ ਸੱਤ ਵਚਨ ਕਹਿਣਾ ਸੀ ਉਹਨਾਂ ਨੇ ਜੀ ਫਿਰ ਦੇ ਫਰਾਉਂਦਿਆਂ ਨੇ ਸ਼ੀਤਾਂ ਵਾਲੇ ਰਾਜੇ ਦੀ ਨਾਲ ਲੜਕੀ ਨਾਲ ਰਿਸ਼ਤਾ ਸੀ ਜਿਹੜਾ ਤੈਅ ਕਰਤਾ ਤੈਅ ਕਰਤਾ ਤਾਂ ਵਿਆਹ ਦਾ ਦਿਨ ਰੱਖਿਆ ਗਿਆ ਦੋਸਤ ਮਿੱਤਰਾਂ ਨੂੰ ਸਾਖ ਸਭਧਿਆਂ ਨੂੰ ਬਰਾਤ ਜਾਣ ਵਾਸਤੇ ਸਨੇਹ ਭੇਜੇ ਗਏ ਸਨੇਹ ਭੇਜੇ ਤਾਂ ਜਿਹੜਾ ਵੀ ਦੋਸਤ ਮਿੱਤਰ ਇਸਦਾ ਵਿਆਹ ਦੀ ਚਿੱਠੀ ਪੜੇ ਤੇ ਪੜ ਕੇ ਬਰਾ ਹਨਾਨ ਹੋਵੇ ਵੀ ਲੜਕੀ ਨੂੰ ਲੜਕੀ ਨਾਲ ਕਿਤੇ ਵਿਆਹ ਨਹੀਂ ਗਿਆ ਵੀ ਆਪਾਂ ਬਰਾਤ ਜਾਵਾਂਗੇ ਉੱਥੇ ਜਾ ਕੇ ਇਹਦਾ ਬਦਨਾਮੀ ਹੋਣੀ ਹੈ ਤਾਂ ਸਾਹ ਸੰਗਤ ਵੀ ਜਿੰਨੇ ਕੋਈ ਖਾਸ ਗੂੜੇ ਮਿੱਤਰ ਸੀ ਰਾਜੇ ਦੇ ਤਾਂ ਉਹਨਾਂ ਨੇ ਸੋਚਿਆ ਵੀ ਚਲੋ ਦਿਖੀ ਜਾਈਉ ਵੀ ਜਿਹੜਾ ਕੁਝ ਹੋਊਗਾ ਤਾਂ ਉਹ ਬਰਾਤ ਵਿੱਚ ਸ਼ਾਮਲ ਹੋਏ ਤਾਂ ਬਰਾਤ ਜਦੋਂ ਹੋਟਲੋਂ ਚੱਲੀ ਹੈ ਤਾਂ ਇਹ ਇਥੋਂ ਜੰਗਲ ਵਿਆ ਬਾਣਸੀ ਇਥੋਂ ਸੁਨਾਮ ਹੁੰਦੀ ਹੋਈ ਬਰਾਤ ਅੱਗੇ ਛਿੱਟਾਂ ਵਾਲੇ ਜਾਣੀ ਸੀ ਤਾਂ ਜੇ ਜਿਹੜਾ ਇਹ ਸਥਾਨ ਹੈ ਜੰਗਲ ਵਿਆ ਬਾਣਸੀ ਉਦੋਂ ਜੰਗਲ ਦੇ ਵਿੱਚ ਜਗ੍ਹਾ ਸੀ ਤਾਂ ਬਰਾਤ ਇਸ ਸਥਾਨ ਤੋਂ ਪਿੱਛੇ ਸੀ ਉਹ ਰਾਜਕੁਮਾਰੀ ਇਹ ਰਾਜਕੁਮਾਰਾਂ ਵਾਲਾ ਭੇਸ਼ ਹੈ ਸ਼ੇਰੇ ਬੰਨੇ ਹੋਏ ਨੇ ਬਰਾਤ ਮਗਰ ਹੈ ਤਾਂ ਘੋੜੇ ਤੇ ਸਵਾਰ ਐ ਉਹਨੇ ਕੀ ਦੇਖਿਆ ਵੀ ਉਹਦੇ ਘੜੇ ਦੇ ਕੋਡੇ ਦੇ ਅੱਗੇ ਇੱਕ ਹਿਰਨ ਨਿਕਲਿਆ ਹਿਰਨ ਨਿਕਲਿਆ ਤਾਂ ਉਹਨੇ ਆਪਣੇ ਪਿਤਾ ਤੋਂ ਆਗਿਆ ਮੰਗੀ ਪਿਤਾ ਜੀ ਮੈਨੂੰ ਆਗਿਆ ਦੋ ਮੈਂ ਇਸ ਹਿਰਨ ਦਾ ਸ਼ਿਕਾਰ ਕਰਨਾ ਹੈ ਕਿਉਂਕਿ ਰਾਜੇ ਮਹਾਰਾਜੇ ਸ਼ਿਕਾਰ ਦੇ ਸ਼ੌਂਕੀ ਹੁੰਦੇ ਆ ਤਾਂ ਉਹਨੇ ਕਿਹਾ ਪੁੱਤਰ ਵੀ ਜਿੰਮੇ ਤਰੀ ਇੱਛਾ ਤੂੰ ਕਰ ਲੈ ਤਾਂ ਜਦੋਂ ਸਾਧ ਸੰਗਤ ਉਹਦਾ ਸ਼ਿਕਾਰ ਕਰਨ ਵਾਸਤੇ ਘੋੜਾ ਤੇ ਹਿਰਨ ਦੇ ਪਿੱਛੇ ਲਾਇਆ ਤਾਂ ਉਹ ਹਿਰਨ ਇਸ ਜੰਗਲ ਦੇ ਵਿੱਚ ਇੱਥੇ ਆ ਕੇ ਲੋਪ ਹੋ ਗਿਆ ਜੰਗਲ ਦੇ ਵਿੱਚ ਲੋਪ ਹੋਇਆ ਤਾਂ ਉਹਨੇ ਜਦੋਂ ਘੋੜਾ ਉਹਨੇ ਚਾਰ ਸਪਰੇ ਜੰਗਲ ਦੇ ਵਿੱਚ ਨਿਗਾਹ ਮਾਰੀ ਹਿਰਨ ਕਿਤੇ ਨਜ਼ਰ ਨਾ ਆਇਆ ਤਾਂ ਆਪਣਾ ਘੋੜਾ ਜਦੋਂ ਹੋਰ ਅੱਗੇ ਜੰਗਲ ਦੇ ਵਿੱਚ ਕੀਤਾ ਜਿਹੜਾ ਤਾਂ ਜਿਹੜੀ ਉਹ ਚਾਰਦੀਵਾਰੀ ਪ੍ਰਾਤਨ ਜਿੱਥੇ ਗੁਰੂ ਨਾਲ ਮਹਾਰਾਜ ਦਾ ਪ੍ਰਕਾਸ਼ ਹੈ ਉਹ ਸਥਾਨ ਦੇ ਤੁਸੀਂ ਦਰਸ਼ਨ ਕਰਦੇ ਹੋ ਚਾਰਦੀਵਾਰੀ ਦੇ ਉਹ ਪ੍ਰਾਤਨ ਸਥਾਨ ਹੈ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਬੈਠੇ ਸੀ ਉਹਨਾਂ ਸਮਿਆਂ ਦੀ ਇਹ ਪ੍ਰਾਤਨ ਇਤਿਹਾਸਕ ਜਗ੍ਹਾ ਜਿਹੜੀ ਬੜੀ ਵੱਡੇ ਮਹਾਂਪੁਰਖਾਂ ਨੇ ਸੰਭਾਲ ਕੇ ਰੱਖੀ ਹੋਈ ਹੈ ਤਾਂ ਜਿਹੜੀ ਉਹ ਪ੍ਰਾਤਨ ਚਾਰਦੀਵਾਰੀ ਸੀ ਉਹਦੇ ਨਜ਼ਰ ਆਈ ਤਾਂ ਨਜ਼ਰ ਆਈ ਉਹ ਆਪਣਾ ਘੋੜਾ ਤੋਤਰੀ ਉਤਰ ਕਿਉਂ ਆਪਣਾ ਚਾਰਸਪੈਰੀ ਨਿਗਾਹ ਮਾਰੀ ਤਾਂ ਉਹ ਚਾਰਦੀਵਾਰੀ ਜਦੋਂ ਨਜ਼ਰ ਆਈ ਕੋੜਾ ਬੰਨਿਆ ਬਨ ਕੇ ਜੋੜਾ ਜੁੱਤਾ ਲਾਹਿਆ ਲਾ ਕੇ ਜਦੋਂ ਅੰਦਰ ਚਾਰਦੀਵਾਰੀ ਦੇ ਵਿੱਚ ਪ੍ਰਵੇਸ਼ ਕੀਤਾ ਤਾਂ ਕੀ ਦੇਖਿਆ ਵੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਬੈਠੇ ਆ ਸਿੱਧਾ ਪੁਰਸਨਾਂ ਨਾਲ ਦੀ ਵਿਚਾਰ ਚਰਚਾ ਹੋ ਰਹੀ ਹੈ ਤਾਂ ਜਿਹੜੀ ਉਹ ਰਾਜਕੁਮਾਰੀ ਸੀ ਰਾਜਕੁਮਾਰਾਂ ਵਾਲੇ ਭੇਸ ਵਿੱਚ ਸੀ ਵਿਆਹਣ ਜਾ ਰਹੀ ਸੀ ਸ਼ੇਰੇ ਬੰਨੇ ਹੋਏ ਸੀ ਤਾਂ ਉਹਨੇ ਜਾ ਕੇ ਜਦੋਂ ਮਹਾਰਾਜ ਚਰਨਾਂ ਤੇ ਮੱਥਾ ਟੇਕਿਆ ਨਮਸਕਾਰ ਕੀਤੀ ਤਾਂ ਮਹਾਰਾਜ ਨੇ ਅਸ਼ੀਰਵਾਦ ਦਿੱਤਾ ਮਹਾਰਾਜ ਨੇ ਕੌਤਕ ਵਰਤਾਇਆ ਮਹਾਰਾਜ ਨੇ ਕਿਹਾ ਵੀ ਆਓ ਰਾਜਕੁਮਾਰ ਮਹਾਰਾਜ ਬਾਣੀ ਕਿਦੇ ਵੀ ਨਾਰੀ ਤੇ ਜੋ ਪੁਰਖ ਰਾਵੈ ਪੁਰਖਣ ਤੇ ਜੁਆਈ ਇਹਨਾਂ ਸ਼ਬਦਾਂ ਦੀ ਆਵਾਜ਼ ਦੇ ਨਾਲ ਤੁਮੀ ਦੇ ਨਾਲ ਉਹਦਾ ਸਰੀਰ ਸੀ ਜਿਹੜਾ ਇਹ ਤ੍ਰੇ ਤੋਂ ਪ੍ਰਸਵੇ ਵਿੱਚ ਬਦਲ ਗਿਆ ਤਾਂ ਇੰਨੇ ਨੂੰ ਰਾਜਾ ਵੀ ਬਰਾਤ ਸਮੇਤ ਮਹਾਰਾਜ ਚਰਨਾਂ ਤੇ ਆਇਆ ਉਹਨੇ ਮੁੱਠਾ ਟੇਕਿਆ ਤਾਂ ਮਹਾਰਾਜ ਨੇ ਵੀ ਅਸ਼ੀਰਵਾਦ ਦਿੱਤਾ ਵੀ ਆਉ ਗੁਰਮਖਾ ਕਰਤਾਰ ਤੇਰਾ ਭਲਾ ਕਰੀ ਤੇਰੀ ਅਰਦਾਸ ਹੈ ਜਿਹੜੀ ਉਹ ਪ੍ਰਵਾਨ ਹੋਈ ਹੈ ਅਰਦਾਸ ਕਿਹੜੀ ਸੀ ਜਦੋਂ ਰਾਜਾ ਤੇ ਰਾਣੀ ਛਤ ਸੰਗਤ ਕਰਦੇ ਸੀ ਤਾਂ ਉਹਨਾਂ ਨੇ ਇੱਕ ਦਿਨ ਸੰਗਤ ਵਿੱਚ ਖੜੇ ਹੋ ਕੇ ਅਰਦਾਸ ਕਰਾਈ ਦੀ ਸੰਗਤ ਤੋਂ ਵੀ ਸਾਾਨੂੰ ਪੁੱਤਰ ਦੀ ਇੱਛਾ ਹੈ ਵੀ ਸਾਡੇ ਘਰ ਪੁੱਤਰ ਹੋਵੇ ਵੀ ਸੰਗਤ ਅਰਦਾਸ ਕਰੇ ਤਾਂ ਉਹ ਸੰਗਤ ਨੇ ਅਰਦਾਸ ਕੀਤੀ ਸੀ ਪਰ ਉਹਨਾਂ ਦੇ ਘਰ ਲੜਕੀ ਨੇ ਜਨਮ ਲਿਆ ਪਰ ਉਹਨਾਂ ਨੂੰ ਰਾਜੇ ਤੇ ਰਾਣੀ ਨੂੰ ਸ਼ਰਧਾ ਸੀ ਗੁਰੂ ਨਾਨਕ ਸਾਹਿਬਾਰੇ ਤੇ ਵਿਸ਼ਵਾਸ ਸੀ ਵੀ ਸਾਡਾ ਇਹ ਪੁੱਤਰੀ ਹੈ ਤਾਂ ਮਹਾਰਾਜ ਨੇ ਕਿਹਾ ਵੀ ਜਿਹੜਾ ਤੇਰੀ ਅਰਦਾਸ ਹੈ ਵੀ ਉਹ ਪ੍ਰਵਾਨ ਹੋਈ ਹੈ ਤਾਂ ਸਾਧ ਸੰਗਤ ਇੱਥੇ ਮਹਾਰਾਜ ਨੇ ਇਹ ਕੌਤਕ ਵਰਤਾਇਆ ਤੇ ਅੱਗੇ ਇਹ ਗੱਲ ਪਹੁੰਚ ਚੁੱਕੀ ਸੀ ਵੀ ਲੜਕੀ ਨੂੰ ਲੜਕੀ ਨਾਲ ਵਿਆਹਣ ਆ ਰਹੇ ਨੇ ਵੀ ਉਹ ਲੜਕੀ ਹੈ ਲੜਕਾ ਨਹੀਂ ਹੈ ਤਾਂ ਉੱਥੇ ਉਹ ਸੀਟਾਂ ਵਾਲੇ ਰਾਜੇ ਨੇ ਆਪਣੇ ਰਿਸ਼ਤੇਦਾਰਾਂ ਨਾਲ ਪਿੰਡ ਦੇ ਮੁਤਬਰ ਬੰਦਿਆਂ ਕੋਲ ਗੱਲ ਰੱਖੀ ਵੀ ਗੱਲ ਤਾਂ ਇਸ ਤਰ੍ਹਾਂ ਵੀ ਉਹ ਵੀ ਲੜਕੀ ਹੈ ਵਿਆਹਣ ਵਾਸਤੇ ਜਿਹੜੀ ਆ ਰਹੀ ਹੈ ਤੇ ਬੜੀ ਬਦਨਾਮੀ ਹੋਣੀ ਹੈ ਤੇ ਆਪਾਂ ਹੁਣ ਇਹਦਾ ਕੀ ਉਪਾਅ ਕਰੀਏ ਤਾਂ ਉਹਨਾਂ ਨੇ ਗਰਮਤਾ ਕੀਤਾ ਇਕੱਠੇ ਹੋ ਕੇ ਵੀ ਜਦੋਂ ਬਰਾਤ ਇੱਥੇ ਆਊਗੀ ਆਪਾਂ ਉਹਨੂੰ ਪ੍ਰੇਮਨਾ ਜੀਆਂ ਆਖਣਾ ਜਲ ਪਾਣੀ ਛਕਾਉਣਾ ਤੇ ਉਲਾਵਾ ਫੇਰਾਂ ਦਾ ਸਮਾਂ ਹੋਇਆ ਤੇ ਆਪਾਂ ਉਹਨਾਂ ਨੂੰ ਕਹਾਂਗੇ ਭਾਈ ਵੀ ਸਾਡੇ ਪਿੰਡ ਦਾ ਇਥੋਂ ਦਾ ਰਵਾਜ ਹੈ ਇਥੋਂ ਦੀ ਰੀਤ ਹੈ ਜਦੋਂ ਕੋਈ ਬੱਚਾ ਵਿਆਹਣ ਵਾਸਤੇ ਆਉਂਦਾ ਹੈ ਅਸੀਂ ਉਹਦਾ ਇਸ਼ਨਾਨ ਪਾਣੀ ਕਰਾ ਕੇ ਫਿਰ ਅਸੀਂ ਆਪਣੀ ਬੱਚੀ ਦੇ ਲਾਵਾ ਫੇਰੇ ਦਿੰਨੇ ਆ ਤਾਂ ਇਹ ਉਹਨਾਂ ਨੇ ਗਰਮਤਾ ਕੀਤਾ ਇੱਕ ਉਹਨਾਂ ਨੂੰ ਸ਼ੰਕਾ ਸੀ ਜਿਹੜਾ ਸ਼ੰਕਾ ਨਿਵਰਤ ਕਰਨ ਵਾਸਤੇ ਜਿਹੜਾ ਡਾਊਟ ਸੀ ਉਹਨਾਂ ਨੂੰ ਭੁਲੇਖਾ ਸੀ ਵੀ ਲੜਕਾ ਹੈ ਜਾਂ ਲੜਕੀ ਹੈ ਉਹ ਸ਼ੰਕਾ ਨਿਵਰਤ ਕਰਨ ਵਾਸਤੇ ਉਹਨਾਂ ਨੂੰ ਗਰਮਤਾ ਕੀਤਾ ਤਾਂ ਇਸੇ ਤਰ੍ਹਾਂ ਹੋਇਆ ਇੱਥੋਂ ਜਦੋਂ ਬਰਾਤ ਅੱਗੇ ਹੋਲੇ ਚਲੀ ਗਈ ਉੱਥੇ ਪਹੁੰਚਦੀ ਹੈ ਤਾਂ ਉਸੇ ਤਰ੍ਹਾਂ ਉਹਨਾਂ ਨੇ ਜੀ ਆਇਆਂ ਆਖਿਆ ਉਹਨਾਂ ਨੂੰ ਜਲ ਪਾਣੀ ਛਕਾਇਆ ਧਰਮਸ਼ਾਲਾ ਦੇ ਚਾਹਨਾ ਆਸਣ ਲਵਾਇਆ ਆਸਣ ਲਵਾਉਣ ਤੋਂ ਬਾਅਦ ਲਾਮਾ ਫੇਰਾਂ ਦਾ ਸਮਾਂ ਹੋਇਆ ਤਾਂ ਉਹਨਾਂ ਨੇ ਪੰਡ ਦੇ ਮਾਤਬਰ ਬੰਦਿਆਂ ਨੇ ਬੇਨਤੀ ਕੀਤੀ ਬਰਾਤ ਨੂੰ ਸਾਡੀ ਇੱਥੋਂ ਦੀ ਰੀਤ ਹੈ ਇੱਥੋਂ ਦਾ ਰਵਾਜ ਹੈ ਵੀ ਜਦੋਂ ਕੋਈ ਬੱਚਾ ਇੱਥੇ ਵਿਆਹਣ ਵਾਸਤੇ ਆਉਂਦਾ ਹੈ ਸ਼ਿ ਉਹਦਾ ਇਸ਼ਨਾਨ ਪਾਣੀ ਕਰਾ ਕੇ ਆਪਣੇ ਅਸੀਂ ਵਸਤਰ ਪਾਉਣੇ ਆ ਪੋਸ਼ਾਕ ਪਾਉਣੇ ਆ ਫਿਰ ਅਸੀਂ ਬੱਚੀ ਦੇ ਲਾਵਾ ਫਿਰੇ ਕਰਾਉਨੇ ਆ ਤਾਂ ਉਹ ਰਾਜੇ ਨੂੰ ਸਰਦਾ ਸੀ ਵਿਸਵਾਸ ਸੀ ਕਿਉਂਕਿ ਕੌਤਕਤਾ ਮਹਾਰਾਣੀ ਇਸ ਜਗ੍ਹਾ ਤੇ ਇੱਥੇ ਵਰਤਾਤਾ ਸੀ ਤਾਂ ਉਹਨੇ ਕਿਹਾ ਵੀ ਠੀਕ ਹੈ ਜਿਵੇਂ ਤੁਹਾਡੇ ਪਿੰਡ ਦਾ ਰਵਾਜ ਹੈ ਤੁਸੀਂ ਕਰ ਲਓ ਤਾਂ ਇਸੇ ਤਰ੍ਹਾਂ ਹੋਇਆ ਜਿਹੜੇ ਨਾਈ ਲੋਕ ਸੀ ਰਾਜੇ ਲੋਕ ਉਹਨਾਂ ਦੀ ਡਿਊਟੀ ਲਈ ਗਈ ਪਤਲੇ ਉਹਦੇ ਮਲਮਲ ਦੇ ਵਸਤਰ ਪਾਏ ਗਏ ਤੇ ਪਤਲੇ ਮਲਮਲ ਦੇ ਵਸਤਰ ਪਾਏ ਤੇ ਸਰੀਰ ਤੋਂ ਪਾਣੀ ਬਾਰਿਆ ਤਾਂ ਜਦੋਂ ਪਾਣੀ ਬਾਰਿਆ ਤਾਂ ਵਸਤਰ ਗਿੱਲੇ ਹੋ ਕੇ ਸਰੀਰ ਦੇ ਨਾਲ ਚਿਪਕੇ ਪਤਲੇ ਹੁਣ ਕਰਕੇ ਜਿੰਨੇ ਅੰਗ ਪੈ ਸੀ ਸਾਰੇ ਉਹਦੇ ਨਜ਼ਰ ਆਏ ਤਾਂ ਉਹਨਾਂ ਨੇ ਜਾ ਕੇ ਫਿਰ ਗਰੀਬ ਲੋਕਾਂ ਨੇ ਜਿਹੜੇ ਨਾਈ ਲੋਕ ਸੀ ਨਾਈ ਧੂਈ ਕਰਾਉਣ ਵਾਲੇ ਉਹਨਾਂ ਨੇ ਜਾ ਕੇ ਫਿਰ ਰਾਜੇ ਦੀ ਰਾਣੀ ਨੂੰ ਵਧਾਈਆਂ ਦਿੱਤੀਆਂ ਵੀ ਤੇਰੇ ਧੰਨ ਭਾਗ ਨੇ ਤੇਰੀ ਲੜਕੀ ਦੇ ਧੰਨ ਭਾਗ ਨੇ ਵੀ ਇਹ ਤਾਂ ਐਵੇਂ ਲੋਕਾਂ ਦੀ ਅਫਵਾਹ ਡਾਈ ਹੋਈ ਆ ਵੀ ਉਹ ਤਾਂ ਲੜਕਈ ਹੈ ਤਾਂ ਉਹ ਜਗ੍ਹਾ ਤੇ ਫਿਰ ਇਹ ਕਾਰਜ ਹੋਇਆ ਇਹ ਕੌਤਕ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਸ ਜਗ੍ਹਾ ਤੇ ਇਥੇ ਵਰਤਾਇਆ ਤਾਂ ਜਦੋਂ ਸਾਧ ਸੰਗਤ 550 ਸਾਲਾ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਮਨਾਇਆ ਗਿਆ ਸੈਂਟਰ ਦੀ ਸਰਕਾਰ ਵੱਲੋਂ ਔਰ ਪੰਜਾਬ ਸਰਕਾਰ ਦੇ ਵੱਲੋਂ ਸਾਂਝੇ ਤੌਰ ਤੇ ਜੋ ਗ੍ਰਾਂਟਾਂ ਆਈਆਂ ਸੀ ਉਹ ਗ੍ਰਾਂਟ ਵੀ ਇਸ ਸਥਾਨ ਨੂੰ ਫਿਰ ਸੈਂਟਰ ਸਰਕਾਰ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ 1 ਕਰੋੜ ਦੀ ਅਸੀਂ ਜੋ ਕਿ ਪੂਜੇ ਇਸ ਸਥਾਨ ਤੇ ਪਾਰਕ ਬਣੇ ਸੜਕ ਬਣੀ ਲਾਈਟਾਂ ਲੱਗੀਆਂ ਸੜਕ ਤੇ ਬਾਕੀ ਪਿੰਡ ਦੇ ਵਿੱਚ ਵਿਕਾਸ ਹੋਇਆ ਸੋ ਇਸ ਸਥਾਨ ਤੇ ਜੋ ਹਰਪੂਰ ਮਸ਼ੀਹ ਦਾ ਦਿਹਾੜਾ ਉਹ ਮਨਾਇਆ ਜਾਂਦਾ ਤੇ ਸਾਲਾਨਾ ਜੋੜ ਮੇਲਾ ਹੋਲਾ ਮਹਲੇ ਦਾ ਜੋ ਹੁੰਦਾ ਉਹ ਮਨਾਇਆ ਜਾਂਦਾ ਤੇ ਇਸ ਸਥਾਨ ਤੇ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਨਵੰਬਰ ਦੇ ਵਿੱਚ ਹੁਣ 15 ਨਵੰਬਰ ਨੂੰ ਆ ਰਿਹਾ ਹੈ ਉਹ ਮਨਾਇਆ ਜਾਣਾ ਤੇ ਇਸ ਦੇ ਨਾਲ ਹੀ ਮਹਾਂਪੁਰਖ ਸੰਤ ਗਿਆਨੀ ਦੇਵ ਸਿੰਘ ਜੀ ਜਿਨ੍ਹਾਂ ਨੇ ਤਕਰੀਬਨ 78-79 ਦੇ ਵਿੱਚ ਇਸ ਸਥਾਨ ਦੀ ਆ ਕੇ ਸੇਵਾ ਸੰਭਾਲ ਕੀਤੀ ਇਸ ਸਥਾਨ ਨੂੰ ਇਥੋਂ ਤੱਕ ਸੰਗਤਾਂ ਦੇ ਸਹਿਯੋਗ ਦੇ ਨਾਲ ਪਹੁੰਚਾਇਆ ਤੇ ਉਹ ਜੋ 2017 ਦੇ ਵਿੱਚ ਸੱਚਖੰਡ ਚਲੇ ਗਏ ਸਨ ਤੇ ਉਹਨਾਂ ਦੀ ਯਾਦ ਮਨਾਈ ਜਾਂਦੀ ਹੈ ਨਵੰਬਰ ਦੇ ਵਿੱਚ ਹੀ ਪੂਰਨਮਾਸ਼ੀ ਨੂੰ ਸੋ ਇਹ ਇਥੋਂ ਦਾ ਇਤਿਹਾਸ ਆਪ ਸਾਰੀਆਂ ਸੰਗਤਾਂ ਦੇ ਨਾਲ ਸਾਂਝਾ ਕੀਤਾ ਹੈ ਸੋ ਬੜੀਆਂ ਸੰਗਤਾਂ ਦੂਰੋਂ ਦੂਰੋਂ ਆ ਕੇ ਅਰਦਾਸ ਬੇਨਤੀ ਕਰਾਉਂਦੀਆਂ ਨੇ ਜਿਨ੍ਹਾਂ ਦੇ ਘਰ ਬੱਚੇ ਦੀ ਦਾਤ ਨਹੀਂ ਲੜਕੀਆਂ ਨੇ ਜੋ ਲੜਕੇ ਵਾਸਤੇ ਬੱਚੇ ਵਾਸਤੇ ਇੱਥੇ ਆ ਕੇ ਅਰਦਾਸ ਕਰਾਉਂਦੇ ਸੱਚੇ ਦਿਲੋਂ ਗੁਰੂ ਸਾਹਿਬ ਕਿਰਪਾ ਕਰਦੇ ਨੇ ਮਿਹਰ ਕਰਦੇ ਨੇ ਉਹਨਾਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਨੇ ਦੁੱਧ ਦੀ ਰਾਤ ਮਿਲਦੀ ਹੈ ਖਾਲੀ ਝੋਈਆਂ ਭਰਦੀਆਂ ਨੇ ਰੋਂਦੇ ਜਾਂਦੇ ਐ ਤੇ ਇਨ੍ਹਾਂ ਸਥਾਨਾਂ ਤੋਂ ਹੱਸਦੇ ਜਾਂਦੇ ਐ ਸੋ ਸਾਧ ਸੰਗਤ ਇਹ ਮੈਂ ਇਤਿਹਾਸ ਸੰਗਤੇਵ ਦੇ ਵਿੱਚ ਆਪ ਜੀ ਨੂੰ ਜਾਣਕਾਰੀ ਦਿੱਤੀ ਹੈ ਸੋ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸੰਗਤਾਂ ਨੂੰ ਦੇਸ਼ ਦੇ ਦੀਆਂ ਸੰਗਤਾਂ ਤੱਕ ਇਥੋਂ ਇਸ ਸਥਾਨ ਦਾ ਇਤਿਹਾਸ ਪਹੁੰਚਾਉਣ ਵਾਸਤੇ ਉਪਰਾਲਾ ਕੀਤਾ ਹੈ ਆਪ ਜੀ ਦੇ ਚੈਨਲ ਦਾ ਆਪ ਜੀ ਦਾ ਬਹੁਤ ਬਹੁਤ ਧੰਨਵਾਦ